ਬੀਬੀ ਪ੍ਰਧਾਨ ਕੌਰ ਗੁਰਦੁਆਰਾ ਸਾਹਿਬ ਨੇੜੇ ਇੱਕ ਤੇਜ਼ ਰਫ਼ਤਾਰ ਪ੍ਰਾਈਵੇਟ ਬੱਸ ਨੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਮੋਟਰਸਾਈਕਲ ਸਵਾਰ ਦੋਵੇਂ ਨੌਜਵਾਨਾਂ ਦੀ ਮੌਤ ਹੋ ਗਈ। ਜਾਣਕਾਰੀ ਦਿੰਦੇ ਹੋਏ ਬੱਸ ਸਟੈਂਡ ਚੌਂਕੀ ਦੇ ਇੰਚਾਰਜ ਸਰਦਾਰ ਚਰਨਜੀਤ ਸਿੰਘ ਨੇ ਦੱਸਿਆ ਕਿ ਦੋ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਤਰਕਸ਼ੀਲ ਚੌਂਕ ਵੱਲ ਜਾ ਰਹੇ ਸਨ ਤਾਂ ਅਚਾਨਕ ਇੱਕ ਪ੍ਰਾਈਵੇਟ ਬੱਸ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਦੇ ਵਿੱਚ ਦੋਵੇਂ ਨੌਜਵਾਨ ਗੰਭੀਰ ਜ਼ਖਮੀ ਹੋ ਗਏ। ਉਹਨਾਂ ਨੂੰ ਸਿਵਲ ਹਸਪਤਾਲ barnala ਦੇ ਐਮਰਜੈਂਸੀ ਕਮਰੇ ਦੇ ਵਿੱਚ ਲਿਆਂਦਾ ਗਿਆ, ਜਿੱਥੇ ਕਿ ਡਾਕਟਰਾਂ ਦੀ ਟੀਮ ਨੇ ਦੋਵਾਂ ਨੂੰ ਮ੍ਰਿਤਕ ਐਲਾਨ ਦਿੱਤਾ ਤੇ ਉਹਨਾਂ ਦੱਸਿਆ ਕਿ ਅਜੇ ਤੱਕ ਦੋਵਾਂ ਨੌਜਵਾਨਾਂ ਦੀ ਪਛਾਣ ਨਹੀਂ ਹੋ ਸਕੀ ਹੈ। ਜਾਂਚ ਤੋਂ ਬਾਅਦ ਹੀ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਐਕਸੀਡੈਂਟ ਹੋਇਆ ਜੀ ਹੁਣੇ ਹੁਣੇ, ਤੇ ਕਿਸ ਚੀਜ਼ ਦਾ ਹੋਇਆ ਤੇ ਕੀ ਗੱਲ?
ਇਹ ਔਰਬਿਟ ਕੰਪਨੀ ਦੀ ਬੱਸ ਹੈ PB 03 AP 9972, ਤੇ ਇਹ ਬੱਸ ਦਾ ਇੱਕ ਮੋਟਰਸਾਈਕਲ ਦੇ ਨਾਲ ਐਕਸੀਡੈਂਟ ਹੋਇਆ, ਜਿਹਦੇ ਉੱਤੇ ਦੋ ਬੰਦੇ ਸਵਾਰ ਸੀਗੇ ਜਿਨ੍ਹਾਂ ਦੇ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ। ਮੋਟਰਸਾਈਕਲ ਦਾ ਨੰਬਰ 0845 ਹੈਗਾ ਗਾ। ਮੋਟਰਸਾਈਕਲ ਤੇ ਅਸੀਂ ਬੱਸ ਨੂੰ ਜਿਹੜਾ ਹੈਗਾ ਕਬਜ਼ੇ 'ਚ ਲੈ ਲਿਆ ਤੇ ਉਹ ਜਿਹੜੇ ਬੰਦਿਆਂ ਨੂੰ ਉੱਥੇ ਲੈ ਗਏ ਨੇ, ਮੈਸੇਜ ਆਇਆ ਲਗਭਗ ਸ਼ਾਇਦ ਉਹਨਾਂ ਦੀ ਡੈਥ ਹੋ ਗਈ ਹੈ ਜੀ।
ਤੇ ਜਿਹੜਾ ਬੱਸ ਡਰਾਈਵਰ?
ਬੱਸ ਡਰਾਈਵਰ ਇੱਕ ਵਾਰੀ ਤਾਂ ਮੌਕਾ ਤੋਂ ਭੱਜਿਆ ਹੋਇਆ ਜੀ, ਬਟ ਜਿਹੜੀ ਬੱਸ ਹੈ ਅਸੀਂ ਉਹਨੂੰ ਕਬਜ਼ਾ 'ਚ ਲੈ ਲਿਆ ਤੇ ਜਿਹੜਾ ਹਾਦਸੇ ਦੇ ਵਿੱਚ ਮੋਟਰਸਾਈਕਲ ਟੁੱਟਿਆ ਉਹਨੂੰ ਵੀ ਅਸੀਂ ਕਬਜ਼ੇ 'ਚ ਲੈ ਲਿਆ ਤੇ ਬਾਕੀ ਇਹਦੋਂ ਅੱਗੇ ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਜਿਹੜਾ ਵੀ ਕੋਈ ਮੌਕਾ 'ਤੇ ਬੰਦੇ ਉਹਨਾਂ ਦੇ ਵਾਰਸ ਨੇ ਜਿਹੜੇ ਲੈ ਕੇ ਗਏ ਨੇ, ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਉਹਨਾਂ ਦੇ ਆਧਾਰ 'ਤੇ ਅਸੀਂ ਜਿਹੜੀ ਬੱਸ ਚਾਲਕ ਦੇ ਖਿਲਾਫ, ਬੱਸ ਡਰਾਈਵਰ ਦੇ ਖਿਲਾਫ ਹੈ ਜਿਹੜੀ ਉਹ FIR ਦਰਜ ਕਰਨ ਜਾ ਰਹੇ।
ਆ ਹੁਣੇ ਹੁਣੇ ਰਿਪੋਰਟ ਆਈ ਹੈ ਕਿ ਦੋਨਾਂ ਦੀ ਡੈਥ ਹੋ ਚੁੱਕੀ ਹੈ ਜੀ।
ਹਾਂ ਬਿਲਕੁਲ, ਮੈਨੂੰ ਵੀ ਆ ਹੁਣੇ ਕਿਸੇ ਪ੍ਰੈਸ ਵਾਲੇ ਤੋਂ ਪਤਾ ਲੱਗਿਆ ਤੇ ਪਹਿਲਾਂ ਤਾਂ ਇਹੀ ਪਤਾ ਲੱਗਿਆ ਸੀ ਕਿ ਇੰਜਰਡ ਨੇ, ਹੁਣ ਉਹ ਕਿਸੇ ਬੰਦੇ ਦਾ ਫੋਨ ਆਇਆ, ਉਹਨਾਂ ਨੇ ਦੱਸਿਆ ਕਿ ਦੋਨਾਂ ਦੀ ਸ਼ਾਇਦ ਮੌਤ ਹੋ ਗਈ ਹੈ। ਬਾਕੀ ਉੱਥੇ ਜਾ ਕੇ ਅਸੀਂ ਹੁਣ ਹਸਪੀਟਲ ਜਾਵਾਂਗੇ ਤੇ ਉੱਥੇ ਜਾ ਕੇ ਚੈੱਕ ਕਰਾਂਗੇ ਕਿ ਉਹ ਕੌਣ ਨੇ, ਉਹਨਾਂ ਦੇ ਬਾਰੇ 'ਚ ਅਜੇ ਕਿਉਂਕਿ ਮੋਟਰਸਾਈਕਲ ਤੋਂ ਹੀ ਪਤਾ ਲੱਗਣਾ ਕਿ ਉਹ ਕਿੱਥੋਂ ਦੇ ਨੇ, ਕੌਣ ਨੇ, ਤੇ ਜਿਹੜੀ ਬੱਸ ਹੈ ਬੱਸ ਤੇ ਅਸੀਂ ਵਹੀਕਲ ਹੈ ਜਿਹੜਾ ਉਹਨਾਂ ਨੂੰ ਕਬਜ਼ੇ 'ਚ ਲਿਆ।
ਉਹ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ।
ਜਿਹੜੀ CCTV ਦੇਖੋ, ਫਿਲਹਾਲ ਮੌਕੇ ਤੇ ਆਏ ਸੀ, ਮੌਕੇ ਤੇ ਆ ਕੇ ਅਸੀਂ ਜਿਹੜਾ ਮੌਕਾ ਵਕੂਆ ਉਹਨੂੰ ਵਿਜ਼ਿਟ ਕੀਤਾ। ਉਹਨੂੰ ਦੇਖਣ ਤੋਂ ਇੱਦਾਂ ਲੱਗਦਾ ਜਿਵੇਂ ਕੋਈ ਬੱਸ ਚਾਲਕ ਹੈ ਜਿਹੜਾ ਉਹ ਸ਼ਾਇਦ ਓਵਰਟੇਕ ਕਰਦਾ ਹੋਵੇ, ਕਿਉਂਕਿ ਦੂਸਰੀ ਸਾਈਡ ਤੇ ਜਿਹੜਾ ਹੈਗਾ ਖੜ੍ਹਾ ਹੈ। ਔਰ ਇੱਥੇ ਨਜ਼ਦੀਕ CCTV ਵੀ ਹੈਗਾ, CCTV ਦੀਆਂ ਜਿਹੜੀਆਂ ਫੁਟੇਜਾਂ ਖੰਗਾਲਾਂਗੇ ਉਹਨਾਂ ਤੋਂ ਪਤਾ ਲੱਗੂ ਹਾਦਸੇ ਦਾ ਅਸਲ ਕਾਰਨ ਕੀ ਹੈ ਤੇ ਬੱਸ ਦੀ ਸਪੀਡ ਜ਼ਿਆਦਾ ਸੀ ਜਾਂ ਕੀ ਸੀ, ਕੀ ਕਾਰਨ ਬਣਿਆ, ਉਹ ਅਸੀਂ CCTV ਪਰ ਮੁੱਢਲੀ ਜਿਹੜੀ ਇਨਕੁਆਇਰੀ ਹੈ ਉਹਦੇ ਤੋਂ ਇਹ ਲੱਗਦਾ ਹੈ ਕਿ ਜਿਹੜੀ ਬੱਸ ਓਵਰ ਮਤਲਬ ਆਊਟ ਸਾਈਡ 'ਤੇ ਦੂਸਰੀ ਸਾਈਡ 'ਤੇ ਖੜ੍ਹੀ ਹੈ, ਇੱਦਾਂ ਲੱਗਦਾ ਉਹ ਸ਼ਾਇਦ ਕਿਸੇ ਨੂੰ ਜਿਵੇਂ ਓਵਰਟੇਕ ਕਰ ਰਿਹਾ ਹੋਵੇ, ਓਵਰਟੇਕ ਦੌਰਾਨ ਹੀ ਇਹ ਹਾਦਸਾ ਵਾਪਰਿਆ ਜਾਪਦਾ।